ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਾ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਾਰਮੇਸ਼ਨ ਸਾਡੇ ਕੋਲ ਸੀਗੀ ਜਿਸ ਤੇ ਜਦੋਂ ਅਸੀਂ ਰੀਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਬੀ ਹੈ ਨਵਾ ਕਟੜਾ ਦਾ ਰਹਿਣ ਵਾਲਾ ਹੈ ਕਲਾਨੌਰ ਦਾ ਇਦੇ ਪੁਰਾਣੇ ਵੀ ਕਾਫੀ ਕ੍ਰਿਮਿਨਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮੁਕਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਮ ਸੈਕਟ ਦੇ 307 ਦੇ ਆਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਆਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਟ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮੱਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਨੇ ਸਵਿਫਟ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ 500-500 ਗ੍ਰਾਮ ਫੈਰਵਿੰਦੂ ਰਿਕਵਰ ਹੋ ਸਰ ਪਾਕਿਸਤਾਨ ਦੇ ਨਾਲ ਜਿਹੜੇ ਇਲੈਕਸ਼ਨ ਹੈਗੇ ਆ ਇਹ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਰਿਕੋਲਡ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਮੈਟਰ ਹੋ ਸਕਦਾ ਜੀ ਇਹ ਤਾਂ ਵੱਡਾ ਹਾਂਜੀ ਇਹਨੂੰ ਜਿਹੜਾ ਸਪਲਾਈ ਕੀਤੀ ਹੈ heroin ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਫੜਾਇਆ ਸੀ ਉਹ ਬੇਸਿਕਲੀ ਜਿਹੜੇ ਕurier ਹੁੰਦੇ ਆ ਉਹ ਉਹ ਵਿਅਕਤੀ ਸੀਗੇ ਹੁਣ ਇਹਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਹੈ ਅਸੀਂ ਇਹਨੂੰ ਪ੍ਰੋਪਰ ਪੁੱਛਗਿੱਛ ਕਰਕੇ ਆਈਡੈਂਟੀਫਾਈ ਕਰਾਂਗੇ ਕਿ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸਮੋ ਦੇਣਾ ਚਾਹੁੰਦਾ ਸੀ ਦੂਸਰੀ ਫਰਮਾਨ ਕਰ ਲੀਗਾ ਜੀ ਇਸ ਤੋਂ ਇਲਾਵਾ 6 5 2024 ਨੂੰ ਇੱਕ ਹੋਰ ਜਿਹੜੀ ਮੱਲੀਆਂ ਪਿੰਡ ਹੈਗਾ ਬਹਿਰਾਮਪੁਰ ਥਾਣੇ ਦੇ ਵਿੱਚ ਉੱਥੇ ਪੁਲਿਸ ਦੁਆਰਾ ਨਾਕੇਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਸੀ ਜਿੱਥੇ ਇੱਕ ਸਵਿਫਟ ਡਿਜ਼ਾਇਰ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਉੱਥੇ ਮੂਵ ਕਰ ਰਹੀ ਸੀ ਉਹਨੂੰ ਜਦੋਂ ਰੋਕ ਕੇ ਚੈੱਕ ਕੀਤਾ ਗਿਆ ਉਹਦੇ ਵਿੱਚ ਦੋ ਬੰਦੇ ਹਰਪ੍ਰੀਤ ਸਿੰਘ ਉਰਫ ਹੈਪੀ ਹੈ ਉਹ ਵਾਸੀ ਮੱਲੀਆਂ ਦਾ ਹੀ ਹੈ ਔਰ ਦੂਜਾ ਵਿਅਕਤੀ ਹੈ ਜਤਿੰਦਰ ਸਿੰਘ ਵਾਸੀ ਸ਼ਾਹਪੁਰ ਕੰਡੀ ਦਾ ਜੋ ਤਾਰਾਗਰ ਦਾ ਹੈ ਇਹਨਾਂ ਦੇ ਕੋਲੋਂ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਡ ਸੀਗੇ ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਇੱਥੋਂ ਜਿਹੜੀ ਉਹ ਹੈਰੋਇਨ ਆਈ ਸਰ ਇਹ ਵੇਚਦੇ ਵੀ ਡੈਫੀਨਟਲੀ ਵੇਚਦੇ ਹੋਣਗੇ ਕਿਉਂਕਿ ਆਬਵੀਅਸਲੀ ਉਹ ਮੰਗਾ ਰਹੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰੱਗ ਮੰਨੀ ਹੈ ਉਹ ਮਿਲਦੀ ਹੈ ਜਿਸ ਕਰਕੇ ਫਿਰ ਅੱਗੇ ਚੱਲਦਾ ਹੈ ਇਹ ਇਹਦਾ ਇਹਨਾਂ ਨੇ ਪਹਿਲਾਂ ਵੀ ਸਮਗਲਿੰਗ ਦੇ ਵਿੱਚ ਇਨਵੋਲਡ ਰਹੇ ਜੋ ਫਿਲਹਾਲ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆ ਸਰ ਜਿਹੜਾ ਇੱਕ ਪੁਸਟਰ ਪੜਿਆ ਹੋਇਆ ਵਾ ਜਿਹਦੇ ਪਾਕਿਸਤਾਨ ਨਾਲ ਲਿੰਕ ਨਜ਼ਰ ਆ ਰਹੇ ਆ ਉਹਦਾ ਮੋਬਾਈਲ ਫੋਨ ਯਾਹਾਂ ਤੋਂ ਮੌਕੇ ਤੇ ਕੋਈ ਹੋਰ ਏਦਾਂ ਦੀ ਚੀਜ਼ ਮਿਲੀ ਹੋਏ ਜਿਸ ਨਾਲ ਲੱਗੇ ਕਿ ਏਦਾਂ ਦੀ ਹੋਰ ਬੇਤਨਾਸੀ ਹੋ ਸਕਦੀ ਹੈ। ਹਾਂ ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਹਾਂ। ਔਰ ਉਹ ਇੱਕ ਵਾਰੀ ਟੈਕਨੀਕਲ ਐਗਜ਼ਾਮੀਨੇਸ਼ਨ ਕੰਪਲੀਟ ਹੋ ਜਾਏਗੀ ਤਾਂ ਸਾਨੂੰ ਕਾਫੀ ਜ਼ਿਆਦਾ ਉਹਦੇ ਲਿੰਕਸ ਜਿਹੜੇ ਆ ਉਹ ਮਿਲ ਰਹੇ ਹਨ ਅਸੀਂ ਉਹਦੇ ਤੇ ਪੈਰਲੈਲੀ ਵਰਕ ਵੀ ਕਰ ਰਹੇ ਹਾਂ ਅਸੀਂ ਇਹਦੀ ਸਟੇਟ ਲੈਵਲ ਤੇ ਜਿੱਥੇ ਵੀ ਇਹਦੇ ਲਿੰਕਸ ਹੈਗੇ ਉਹ ਸਾਰੇ ਹੀ ਵਰਕ ਅਪ ਔਨ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹਦੇ ਫਰਦਰ ਜਿਹੜੇ ਲਿੰਕਸ ਵੇਚਣ ਵਾਲੇ ਹੈਗੇ ਗਰਾਊਂਡ ਲੈਵਲ ਤੇ ਕਿਤੇ ਤੱਕ ਇਹ ਸਪਲਾਈ ਕਰ ਰਿਹਾ ਉਹ ਸਾਰੇ ਕਲੀਅਰ ਹੋ ਜਾਣਾ ਹੈ